ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਐਸੀ ਕਹਾਣੀ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਜੋ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ। ਜਲੰਧਰ ਦੇ ਇੱਕ ਵੱਡੇ ਕੋਠੇ ਦੀ ਖਬਰ ਮਿਲੀ ਸੀ ਤੇ ਉੱਥੇ ਵੈਸ਼ਿਆਵਰਤੀ ਚੱਲ ਰਹੀ ਸੀ। ਐਸਪੀ ਅਦਿੱਤਿਆ ਮਲਹੋਤਰਾ, ਜੋ ਸਹੀ ਅਤੇ ਗਲਤ ਵਿੱਚ ਅੰਤਰ ਕਰਨਾ ਚੰਗੀ ਤਰ੍ਹਾਂ ਜਾਣਦਾ ਸੀ, ਉਸ ਨੇ ਉਸ ਥਾਂ ਛਾਪਾ ਮਾਰਨ ਦੀ ਯੋਜਨਾ ਬਣਾਈ। ਉਹ ਆਪਣੇ 10 ਪੁਲਿਸ ਅਫਸਰਾਂ ਦੇ ਨਾਲ ਕੋਠੇ ਤੇ ਰੈੱਡ ਪਾਉਂਦਾ ਹੈ। ਕਮਰੇ ਅੰਦਰ ਅੱਗੇ ਵਧਣ ਲੱਗਾ ਤਾਂ ਉਸ ਦੀਆਂ ਅੱਖਾਂ ਸਾਹਮਣੇ ਜੋ ਹੋਇਆ, ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਉਸ ਦੀ ਆਪਣੀ ਪਤਨੀ ਸੁਮੇਧਾ ਇੱਕ ਗਾਹਕ ਦੇ ਨਾਲ ਕਮਰੇ ਵਿੱਚ ਸੀ। ਉਹ ਜਦ ਉਸ ਨੂੰ ਵੇਖਦੀ ਹੈ ਤਾਂ ਚੀਕ ਪਾਉਂਦੀ ਹੈ, "ਅਦਿੱਤਿਆ, ਇਹ ਸਭ ਇੱਕ ਗਲਤਫਹਿਮੀ ਹੈ।" ਪਰ ਹਕੀਕਤ ਸਾਹਮਣੇ ਸੀ, ਉਹ ਉੱਥੇ ਇੱਕ ਵੈਸ਼ਿਆਵਰਤੀ ਦੇ ਧੰਦੇ ਵਿੱਚ ਸੀ। ਜੀ ਹਾਂ, ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਅਦਿੱਤਿਆ ਸੰਨ ਰਹਿ ਗਿਆ। ਉਸ ਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਕਿ ਉਸ ਦੀ ਆਪਣੀ ਪਤਨੀ ਇੰਜ ਕਰ ਸਕਦੀ ਹੈ। ਸੁਮੇਧਾ ਨੇ ਆਖਰ ਇੰਜ ਕਿਉਂ ਕੀਤਾ? ਕੀ ਉਸ ਦੀ ਮਜਬੂਰੀ ਸੀ? ਕੀ ਉਸ ਦੀ ਇਹ ਆਪਣੀ ਚੋਣ? ਹੁਣ ਦੱਸਦੇ ਹਾਂ ਕਿ ਸੁਮੇਧਾ ਉਸ ਦੀ ਕੀ ਕਹਾਣੀ ਹੈ। ਸੁਮੇਧਾ ਬਹੁਤ ਪਿਆਰੀ ਸੀ, ਪਰ ਉਸ ਦੀ ਇੱਕ ਆਦਤ ਸੀ, ਉਸ ਨੂੰ ਪੈਸਾ, ਸ਼ਾਨ, ਸ਼ੌਕਤ ਅਤੇ ਅਮੀਰ ਜੀਵਨ ਜੀਣ ਦੀ ਲਤ ਲੱਗੀ ਹੋਈ ਸੀ। ਅਦਿੱਤਿਆ ਜੋ ਇੱਕ ਸਰਕਾਰੀ ਨੌਕਰੀ ਵਿੱਚ ਸੀ, ਉਸ ਦੀ ਇਮਾਨਦਾਰੀ ਨੇ ਉਹਨਾਂ ਨੂੰ ਜ਼ਿਆਦਾ ਧਨ ਦੌਲਤ ਨਹੀਂ ਦਿੱਤੀ। ਸੁਮੇਧਾ ਹਮੇਸ਼ਾ ਇਹਨਾਂ ਗੱਲਾਂ ਤੋਂ ਤੰਗ ਆਉਂਦੀ ਰਹੀ। ਉਸ ਨੇ ਅਦਿੱਤਿਆ ਤੋਂ ਬਿਨਾਂ ਹੋਰ ਪੈਸੇ ਵਾਲੇ ਲੋਕਾਂ ਨਾਲ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ, ਜੋ ਹੌਲੀ-ਹੌਲੀ ਇਸ ਖਤਰਨਾਕ ਰਾਹ ਦੇ ਉੱਪਰ ਪਹੁੰਚ ਗਈ। ਪਰ ਉਸ ਨੂੰ ਲੱਗਦਾ ਸੀ ਕਿ ਕੋਈ ਵੀ ਉਸ ਦਾ ਪਤਾ ਨਹੀਂ ਲਗਾ ਸਕਦਾ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦਾ ਆਪਣਾ ਪਤੀ ਇੱਕ ਦਿਨ ਹੀ ਉਹਦੀ ਗ੍ਰਿਫਤਾਰੀ ਦੇ ਲਈ ਆਵੇਗਾ। ਜਦ ਰੋਹਿਤ, ਉਸ ਦਾ ਪੁੱਤਰ, ਉਸ ਨੂੰ ਇਹ ਪਤਾ ਲੱਗਾ ਤੇ ਉਹ ਇੱਕ ਕਮਰੇ ਦੇ ਵਿੱਚ ਬੰਦ ਹੋ ਗਿਆ ਤੇ ਉਸਨੇ ਕਿਸੇ ਨਾਲ ਗੱਲ ਨਹੀਂ ਕੀਤੀ। ਅਦਿੱਤਿਆ ਦੇ ਮਾਪੇ ਵੀ ਸੋਚ ਰਹੇ ਸਨ ਕਿ ਇਹ ਸਭ ਠੀਕ ਹੋ ਜਾਵੇਗਾ। ਉਹ ਚਾਹੁੰਦੇ ਸਨ ਕਿ ਉਹ ਆਪਣੀ ਪਤਨੀ ਨੂੰ ਮਾਫ ਕਰ ਦੇਵੇ, ਪਰ ਕੀ ਇਹ ਸੰਭਵ ਸੀ? ਸੁਮੇਧਾ ਨੇ ਰੋ ਦਿੱਤਾ। ਉਸਨੇ ਅਦਿੱਤਿਆ ਦੀਆਂ ਤਾਰੀਫਾਂ ਕੀਤੀਆਂ, ਪਰ ਆਪਣੇ ਕੀਤੇ ਦੀ ਮਾਫੀ ਨਹੀਂ ਮੰਗੀ। ਮੈਂ ਜੋ ਵੀ ਕੀਤਾ ਉਹ ਆਪਣੇ ਲਈ ਕੀਤਾ। ਮੈਨੂੰ ਸ਼ਾਨ ਸ਼ੌਕਤ ਚਾਹੀਦੀ ਸੀ, ਪਰ ਤੂੰ ਮੇਰੀ ਮਜਬੂਰੀ ਨਹੀਂ ਸਮਝੇਗਾ। ਅਦਿੱਤਿਆ ਨੇ ਹਮੇਸ਼ਾ ਕਾਨੂੰਨ ਦੀ ਪਾਲਣਾ ਕੀਤੀ ਸੀ। ਉਸਨੇ ਕਦੇ ਵੀ ਗਲਤ ਕੰਮ ਕਰਨ ਵਾਲੇ ਨੂੰ ਨਹੀਂ ਛੱਡਿਆ। ਅੱਜ ਉਸ ਦੀ ਆਪਣੀ ਪਤਨੀ ਅਪਰਾਧੀ ਸੀ, ਪਰ ਉਸਨੇ ਆਪਣੇ ਮਾਮੇ ਨੂੰ ਕਾਨੂੰਨ ਦੇ ਹਵਾਲੇ ਕਰ ਦਿੱਤਾ।
ਸੁਮੇਧਾ ਨੂੰ ਜੇਲ੍ਹ ਦੀ ਸਜ਼ਾ ਹੋ ਗਈ। ਰੋਹਿਤ ਆਪਣੀ ਮਾਂ ਨੂੰ ਕਦੇ ਵੀ ਮਾਫ ਕਰ ਸਕਿਆ। ਅਦਿੱਤਿਆ ਨੇ ਆਪਣੀ ਪੁਲਿਸ ਦੀ ਨੌਕਰੀ ਛੱਡ ਦਿੱਤੀ, ਕਿਉਂਕਿ ਹੁਣ ਉਹ ਜ਼ਿੰਦਗੀ 'ਚ ਕੋਈ ਬੇਇੱਜ਼ਤੀ ਨਹੀਂ ਝੱਲ ਰਿਹਾ ਸੀ। ਪਰ ਇਹ ਅਖੀਰ ਸੀ ਜੀਵਨ ਦੀ ਸਭ ਤੋਂ ਵੱਡੀ ਸਜ਼ਾ, ਕਿਸੇ ਨੇ ਆਪਣੇ ਤੇ ਵਿਸ਼ਵਾਸ ਨਾ ਹੋਣਾ। ਕੁਝ ਪਾਪ ਇਹੋ ਜਿਹੇ ਹੁੰਦੇ ਨੇ ਜੋ ਜੇਲ੍ਹ ਤੋਂ ਵੀ ਵੱਡੀ ਸਜ਼ਾ ਦੇ ਜਾਂਦੇ ਨੇ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਸੋ ਦੋਸਤੋ, ਇਸ ਕਹਾਣੀ ਦੇ ਸਾਰੇ ਪਾਤਰ ਅਤੇ ਘਟਨਾਵਾਂ ਕਾਲਪਨਿਕ ਨੇ, ਪਰ ਕਹਾਣੀ ਇਹ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦੀ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।